ਦੋਸਤੋ, ਅਸਲੀ ਨਾ ਆਹ ਮੁੱਦਾ ਸੀ ਜਿਹੜਾ ਆਹ ਮੁੱਦੇ ਤੋਂ ਨਾ ਇਹ ਸਾਰਾ ਕੰਮ ਇਹ ਚੱਲਿਆ, ਜੋ ਵੀ ਕਮੇਟੀ ਨਾਲ ਗੁੱਸਾ ਗਿਲਾ ਸ਼ਿਕਵਾ ਜੋ ਵੀ ਹੋਇਆ। ਤੇ ਇਹ ਵੀਡੀਓ ਪਾਉਣ ਦਾ ਕਾਰਨ ਵੀ ਇਹ ਹੋਇਆ ਯਾਰ ਨਾ, ਉਹ ਲਾਈਵ ਚਲਾਇਆ ਸੀ ਉਹਦੇ ਤੇ, ਲਾਈਵ ਦੇ ਕਾਰਨ ਨਾ ਕਈਆਂ ਕੋਲ ਲਾਈਵ ਨਹੀਂ ਚੱਲਦਾ ਹੁੰਦਾ ਯਾਰ, ਮੁੜ ਕੇ ਫੋਨ ਫਾਨ ਬਹੁਤ ਆਈ ਜਾਂਦੇ ਸੀ, ਕਿਉਂ ਆਪ ਸੁੱਤੇ ਪਏ ਹੁੰਦੇ ਰਾਤ ਨੂੰ, ਬਾਹਰੋਂ ਬਾਹਰੋਂ ਫੋਨ ਲਾ ਲੈਂਦੇ ਸੀ ਕਈ ਯਾਰ ਮਿੱਤਰ, ਹੋਰ ਬਾਹਰਲੇ ਫੋਨ ਆਈ ਜਾਂਦੇ ਸੀ, ਫਿਰ ਆਪ ਔਖ ਮੁਸ਼ਕਲ ਹੋ ਜਾਂਦੀ ਸੀ ਕੀ ਪਤਾ ਕਿਹੜੇ ਨੀਤੀ ਨਾਲ ਆਉਂਦਾ ਸੀ ਅਗਲਾ ਫੋਨ। ਤੇ ਇਹ ਮੈਂ ਕਿਹਾ ਜੀ ਹੁਣ ਯਾਰ ਵੀਡੀਓ ਪਾ ਦਿੰਦੇ ਆ ਇਹ। ਤੇ ਅਸਲ ਵਿੱਚ ਤਾਂ ਪ੍ਰਮਾਤਮਾ ਯਾਰ ਕਿਸੇ ਨੂੰ ਨਾ ਲੋੜ ਪਾਵੇ ਨਾ, ਕਿਸੇ ਦੇ ਇਹ ਜਿਹੀ ਵਕਤ ਹੀ ਨਾ ਆਵੇ ਵੀ ਕਿਸੇ ਦੇ ਕੋਈ ਅੱਗ ਲੱਗ ਗਈ ਜਾਂ ਕੋਈ ਕੁਛ ਗੱਲਬਾਤ ਹੋ ਗਈ, ਇਹ ਜਿਹੀਆਂ ਗੱਲਾਂ ਤਾਂ ਪ੍ਰਮਾਤਮਾ ਅਹ, ਕਿਰਪਾ ਹੀ ਰੱਖੇ। ਤੇ ਜੇ ਕੋਈ ਹੋ ਵੀ ਜਾਂਦੀ ਹੈ ਗੱਲਬਾਤ ਯਾਰ, ਤੇ ਬਾਕੀ ਫਿਰ ਇਹ ਗੱਲਾਂ ਨਾ ਥੋੜਾ ਜਿਹਾ ਸਬਰ ਵੀ ਕਰਨਾ ਚਾਹੀਦਾ ਹੁੰਦਾ ਬਈ। ਗੱਲ ਇਹ ਵੀ ਜੇ ਕਿਸੇ 'ਚ ਕਸੂਰ ਆ ਤੇ ਕਸੂਰ ਮੰਨ ਵੀ ਲੈਣਾ ਚਾਹੀਦਾ, ਕੋਈ ਕਸੂਰ ਮੰਨਣ 'ਚ ਉਹ ਕੋਈ ਏਡੀ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਇੱਕ ਗੱਲ ਪਹਿਲਾਂ ਇਹ ਦੱਸੋ ਵੀ ਜਿਹੜਾ ਆਹ ਤੂੜੀ ਦਾ ਆਪਣਾ ਮਾਮਲਾ ਚੱਲਿਆ, ਤੂੜੀ ਨੂੰ ਅੱਗ ਲੱਗੀ ਆ, ਵੀ ਇਹ ਕਿਹੜੇ ਦਿਨ ਦੀ ਅੱਗ ਲੱਗੀ ਵੀ ਹੈ ਤੇ ਕਿਵੇਂ ਕੀ ਹਾਲਾਤ ਬਣੇ ਆ?
ਤੇ ਇਹ ਆਪਣੀਆਂ ਬੇਨਤੀਆਂ ਸੀ। ਤੇ ਹੋਰ ਜਿਹੜਾ ਬਾਕੀ ਸੰਗਤ ਨੇ ਫੈਸਲਾ ਕਰਨਾਗਾ, ਆਪਾਂ ਵਿੱਚ ਵੀ ਇਹ ਦੱਸਿਆ ਵੀ ਜੋ ਸੰਗਤ ਫੈਸਲਾ ਕਰੂਗੀ, ਜੋ ਬਾਕੀ
ਸੋਮਵਾਰ ਦੀ ਲੱਗੀ ਵੇ, ਸੋਮਵਾਰ ਦੀ ਲੱਗੀ ਵੇ, ਸਵਾ ਅੱਠ।
ਸੋਮਵਾਰ ਨੂੰ ਸਵਾ ਅੱਠ ਵਜੇ ਲੱਗੀ ਆ ਤੇ ਇੱਥੇ ਘਰਾਂ ਦਿਆਂ ਨੇ ਬੁਝਾਤੀ, ਯਾਨੀ ਕਿ ਘਰਾਂ ਦਿਆਂ ਨੇ ਆਪਦਾ ਵਾਹ ਲਾਤਾ।
ਫੈਸਲਾ ਇਹ ਵਾਹਿਗੁਰੂ ਦੇ ਛੱਡਤਾ ਆਪਾਂ ਵੀ ਕੌਣ ਸੱਚਾ ਕੌਣ ਝੂਠਾ, ਤੇ ਉਹ ਤੋਂ ਕੋਈ ਨਹੀਂ ਬਚ ਸਕਦਾ।
ਹਾਂ, ਗੱਡੀਆਂ ਸੀ।
ਜੇ ਕੋਈ ਕਿਸੇ ਦੇ ਇਲਜ਼ਾਮ ਲਾਉਂਦਾ ਤਾਂ ਵੀ ਨਹੀਂ ਬਚ ਸਕਦਾ, ਤੇ ਜੇ ਕੋਈ ਝੂਠਾ ਤਾਂ ਵੀ ਨਹੀਂ ਬਚ ਸਕਦਾ।
ਹਾਂ, ਤੇ ਜਿਹੜੀ ਆਪਣੀ ਸਰਕਾਰ, ਹਾਂ, ਸਤਿਕਾਰ ਕਮੇਟੀ ਆ, ਉਹਨਾਂ ਨੂੰ ਤੁਸੀਂ ਕਿਸੇ ਨੂੰ ਸੁਨੇਹਾ ਲਾਇਆ, ਫੋਨ ਲਾਇਆ?
ਸੱਚ ਝੂਠ ਉਹ ਵਾਹਿਗੁਰੂ ਨੇ
ਲਾਇਆ ਫੋਨ?
ਤੇ ਖਾਲੀ ਸੀ ਸਾਡੀ ਗੱਡੀ।
ਵੇਖਣਾਗਾ ਤੇ ਉਹਦੇ ਆਖਣ ਨੂੰ ਸਭ ਉਹਨੇ ਨਿਤਾਰੇ ਕਰ ਦੇਣੇ ਹੁੰਦੇ ਆ।
ਖਾਲੀ ਖੜੀ ਆ। ਤੇ ਉਦੋਂ ਬਾਅਦ ਕਿਸੇ ਨੇ ਕੋਈ ਇੱਕ ਵਾਰੀ ਫੋਨ ਲਾ ਕੇ ਗੱਲ ਕਰਤੀ ਜਾਂ
ਤੇ ਵੀਡੀਓ ਵੱਧ ਤੋਂ ਵੱਧ
ਹਾਂ,
ਰੋਜ਼ ਕਹਿੰਦੇ?
ਸ਼ੇਅਰ ਕਰੋ ਯਾਰ ਇਹ।
ਅਗਲੇ ਦਿਨ ਫੇਰ ਲਾਇਆ, ਦੋ ਵਾਰੀ ਫੋਨ ਲਾਇਆ ਸੀ, ਦੋ ਵਾਰੀ ਲਾਇਆ ਕਿ ਤਿੰਨ ਵਾਰੀ?
ਅਗਲੇ ਦਿਨ ਫੇਰ ਲਾਇਆ।
ਹਾਂ, ਦੋ ਵਾਰੀ ਲਾਇਆ। ਮਨਦੀਪ
ਦੂਜੀ ਵਾਰ ਇਹਨੇ ਲਾਇਆ ਕੇਵਲੀ ਨੇ।
ਅੱਛਾ
ਮਨਦੀਪ ਕਹਿੰਦਾ ਵੀ ਅਸੀਂ ਗਏ ਆ ਮਹਾਰਾਜ ਆ ਕੇ, ਕਹਿੰਦਾ ਉਹ ਗਏ ਵੀ ਸੀ ਖਾਲਸੇ ਲਈ ਰੈਲੀ ਤੇ, ਤੇ ਉਹਨੇ ਆ ਕੇ ਆਪਦੇ ਫੋਨ ਤੋਂ ਕਾਨਫਰੰਸ ਦੇ ਵਿੱਚ ਮੇਰੀ ਗੱਲ ਕਰੀ ਆ ਬੱਗੇ ਨਾਲ।
ਅੱਛਾ, ਹਾਂ ਹਾਂ ਹਾਂ
ਬੱਗਾ ਕਹਿੰਦਾ ਬਈ ਉਹ ਤਾਂ ਖਾਲੀ ਖੜੀ ਆ। ਦੂਜੇ ਦਿਨ ਫੇਰ ਫੋਨ ਲਾਇਆ, ਉਹ ਕਹਿੰਦੇ ਵੀ ਉਹ ਤਾਂ ਵੈਲਡ ਕਰਾ ਕੇ ਖਾਲੀ ਖੜੀ ਆ।
ਹਾਂ।
ਇਹ ਗੱਲ ਦਾ ਮੈਂ ਗਵਾਹ ਗਾ।
ਇਹ ਮੁੰਡੇ ਹੀ ਫੋਨ ਲਾਉਂਦੇ ਸੀਗੇ।
ਅੱਛਾ, ਇਹ ਮੁੰਡੇ ਹੀ ਫੋਨ ਲਾਉਂਦੇ, ਕਿਸੇ ਨੇ ਗੱਲ ਨਹੀਂ ਸੁਣੀ।
ਹਾਂ, ਨਾ ਅੱਗ ਬੁਝਾਉਂਦੇ ਸੀ, ਨਾਲੇ ਫੋਨ ਲਾਉਂਦੇ ਜਦੋਂ ਬੁਝਦੀ ਨਹੀਂ ਸੀ।
ਹੂੰ ਹੂੰ ਫਿਰ ਸਾਈਕਲ 'ਚ ਭਈਏ ਲਿਆਂਦੇ ਦੂਜੇ ਦਿਨ।
ਦੋਸਤੋ, ਗੱਲ ਇਹ ਆ ਵੀ ਇਹ ਜਿਹੜੀ ਆ ਹਕੀਕਤ ਆ, ਇਹ ਘਰ ਵਾਲੇ ਦੱਸ ਰਹੇ ਆ। ਤੇ ਬਾਕੀ ਆਹ ਜਿਹੜਾ ਹੁਣ ਇਹ ਬਾਈ ਆ, ਤੁਹਾਨੂੰ ਦੱਸ ਹੀ ਦਿੰਦੇ ਆ, ਸਾਰੇ ਪਿੰਡ ਨੂੰ ਹੀ ਪਤਾ ਹੈਗਾ।
ਹੂੰ
ਇਹ ਬੀਰੀ ਦਾ ਆਪਾਂ ਨੂੰ ਪਤਾ ਹੀ ਆ, ਇਹ ਦਿਮਾਗੀ ਥੋੜਾ ਜਿਹਾ ਟੈਨਸ਼ਨ ਦੇ ਵਿੱਚ ਆ, ਦਵਾਈ ਖਾਂਦਾਗਾ। ਤੇ ਇਹ ਆਪਾਂ ਚਲੋ ਗੱਲ ਇਹਦੀ ਆਪਾਂ ਨਹੀਂ ਵੀ ਸੱਚ ਮੰਨਦੇ ਵੀ ਚਲੋ ਹੋ ਸਕਦੇ ਇਹ ਤੋਂ ਨਾ ਸੁਨੇਹਾ ਲੱਗਿਆ ਹੋਇਆ ਜਾਂ ਕੋਈ ਗੱਲਬਾਤ, ਇਹ ਤਾਂ ਦਿਮਾਗੀ ਟੈਨਸ਼ਨ ਤੁਹਾਨੂੰ ਪਤਾ ਹੀ
ਇਹ ਤਾਂ ਗਏ ਨਹੀਂ ਵਿੱਚ ਗੱਲ ਤੇ ਆਉਂਦੀ ਸੀ।
ਇਹਨੇ ਤਾਂ ਨਾ ਫੋਨ ਲਾਇਆ ਯਾਰ, ਅਸੀਂ ਲਾਇਆ ਸਾਰਿਆਂ ਨੂੰ।
ਆ ਸਾਰਿਆਂ ਨੂੰ ਜੀ, ਦਿਮਾਗ ਦਿਮਾਗੀ ਟੈਨਸ਼ਨ ਦੀ ਦਵਾਈ ਖਾ ਰਿਹਾਗਾ। ਤੇ ਆਹ ਬੁੜੀਆਂ ਵੀ ਨਹੀਂ ਝੂਠ ਬੋਲਦੀਆਂ, ਤੇ ਆਹ ਇੱਕ ਗਵਾਂਢੀ ਕੇਵਲੀ ਆ, ਕੋਈ ਇਹ ਨਹੀਂ ਝੂਠ ਬੋਲਦਾ।
ਚੋ ਸਾਰੇ ਗਵਾਂਢ ਇਕੱਠੇ ਕਰ ਲਾਂਗੇ ਆਪਾਂ।
ਤੇ ਚਾਚੀ, ਗੱਲ ਜਿਹੜੀ ਜਿਹੜੀ ਵੀਡੀਓ ਪਾਉਣ ਵਾਲੀ ਗੱਲ ਕਿੱਥੋਂ ਤੁਰੀ ਹੈਗੀ? ਵੀ ਜੇ ਮੈਂ ਆਪਦੀ ਆਪ ਤਾਂ ਨਹੀਂ ਤੁਹਾਡੇ ਕੋਲੇ ਆਇਆ,
ਤਾਰੀ ਡਾਕਟਰ ਆਇਆ, ਉਹਨੇ ਕਿਹਾ, ਹਾਂ, ਉਹਨੇ ਕਿਹਾਗਾ ਵੀ ਤੁਸੀਂ ਭੋਲੇ ਨੂੰ ਕਹਿ ਕੇ ਵੀਡੀਓ ਪਵਾਓ।
ਤਾਰੀ ਡਾਕਟਰ ਆਇਆਗਾ। ਤੇ ਹਾਂ ਹਾਂ,
ਰਾਤ ਆਇਆ ਸੀ ਵੋਟਾਂ ਨੂੰ ਕਹਿਣ, ਉਹ ਅਸੀਂ ਆਖਿਆ ਬਈ ਸਾਡੀ ਕਿਸੇ ਨੇ ਸੁਣੀ ਨਹੀਂ, ਪਾਣੀ ਵਾਲੇ ਨਹੀਂ ਆਏ, ਸਾਡੀ ਕੋਈ ਮਦਦ ਕਰੋ।
ਠੀਕ ਹੈ ਠੀਕ ਹੈ
ਉਹ
ਕਹਿੰਦੇ ਅਸੀਂ
ਜੰਟੂ ਜੰਟੂ
ਤੜਕੇ ਫੇਰ
ਹੱਲ ਕਰਦੇ ਹਾਂ।
ਜੰਟੂ ਨੇ ਵੀ ਕਿਹਾ ਤੇ ਤਾਰੀ ਨੇ ਵੀ ਕਿਹਾ।
ਮੌਕਾ ਦੇਖ ਗਏ। ਹਾਂ, ਤੇ ਅਸੀਂ ਆਖਿਆ ਅਸੀਂ ਤਾਂ ਦੁਖੀ ਦੁਖੀ ਹੋਏ ਪਏ, ਸਾਥੋਂ ਅੱਗ ਨਹੀਂ ਬੁਝਦੀ, ਵੀ ਸਾਡੀ ਕੋਈ ਸੁਣਦਾ ਨਹੀਂ।
ਠੀਕ ਹੈ, ਜੰਟੂ ਨੇ ਤੇ ਤਾਰੀ ਨੇ ਕਿਹਾ। ਤੇ ਮੈਨੂੰ ਮੈਨੂੰ ਜਾਣੀ ਕਿ ਤਾਰੀ ਨੇ ਰਾਤ ਫੋਨ ਲਾਇਆ, ਤਾਰੀ ਕਹਿੰਦਾ ਵੀ ਗੱਲ ਇਹ ਆ ਵੀ ਉੱਥੇ ਤਿੰਨ ਦਿਨ ਹੋ ਗਏ ਅੱਗ ਧੁਖੀ ਜਾਂਦੀ ਹੈ, ਵੀ ਨੁਕਸਾਨ ਹੋਰ ਵੀ ਹੋ ਸਕਦਾ, ਵੀ ਹਾਂ ਵੀ ਉਹਦਾ ਤਾਂ ਗਰੀਬ ਮਾਰ ਹੋ ਗਈ ਆ, ਵੀ ਗਾਂਹ ਹੋਰ ਨਾ ਕਿਸੇ ਦਾ ਨੁਕਸਾਨ ਹੋ ਜੇ, ਵਿਹੜਾ ਤੇ ਨਾਲ ਹੀ ਸਵਾਤਾਂ ਤੂੜੀ ਵਾਲੀਆਂ ਹੋਰ ਆ।
ਪੰਜਵਾਂ ਦਿਨ ਅੱਜ।
ਤੇ ਇਸੇ ਕਰਕੇ ਮੈਂ ਤੜਕੇ ਪਹਿਲਾਂ ਇਹਨਾਂ ਨੂੰ ਸੁਨੇਹਾ ਲਾ ਕੇ, ਭੁੱਚੀ ਦੇ ਮੁੰਡੇ ਨੂੰ ਸੁਨੇਹਾ ਲਾ ਕੇ, ਫੇਰ ਉਦੋਂ ਬਾਅਦ ਅਸੀਂ ਤਹਿਸੀਲਦਾਰ ਨੂੰ ਫੋਨ ਲਾਇਆ। ਤਹਿਸੀਲਦਾਰ ਕਹਿੰਦਾ ਵੀਡੀਓ ਬਣਾ ਲਓ। ਵੀਡੀਓ ਬਣਾਉਣ ਅਸੀਂ ਤਾਂ ਲੱਗੇ ਸੀਗੇ, ਉਹ ਤਹਿਸੀਲਦਾਰ ਨੂੰ ਪ੍ਰੂਫ ਦੇਣਾ ਸੀ। ਉਦੋਂ ਬਾਅਦ ਤੁਸੀਂ ਆ ਕੇ ਦੱਸਤਾ ਵੀ ਭਾਈ ਗੱਲ ਇਹ ਵੀ ਅਸੀਂ ਸਤਿਕਾਰ ਕਮੇਟੀ ਵਾਲਿਆਂ ਨੂੰ ਵੀ। ਦੋਸਤੋ, ਗੱਲ ਇੰਨੀ ਹੀ ਸੀ, ਜੇ ਇਹ ਮਸਲਾ ਤੁਸੀਂ ਵਧਾਈ ਜਾਣਾ ਤਾਂ ਕੋਈ ਚੱਕਰ ਨਹੀਂ, ਭੱਜਦਿਆਂ ਨੂੰ ਬਾਣ ਇੱਕੋ ਜਿਹੀ ਆ। ਤੇ ਨਹੀਂ ਗੱਲ ਇਹ ਆ, ਇਹ ਨਾ ਵੇਖਿਆ ਕਰੋ, ਕਿਉਂ ਗੱਲ ਇਹ ਆ, ਸਾਰੇ ਪਿੰਡ ਦੇ ਵਸਨੀਕ ਆ, ਸਾਰੇ ਪਿੰਡ ਦੇ ਯੋਗਦਾਨ ਆ, ਸਤਿਕਾਰ ਕਮੇਟੀ ਆ, ਇਹ ਸਾਰੇ ਪਿੰਡ ਦੇ ਯੋਗਦਾਨ ਨਾਲ ਚੱਲਦੀ ਆ ਤੇ ਯੋਗਦਾਨ ਨਾਲ ਕੋਈ ਸੰਸਥਾ ਚੱਲਦੀ ਹੁੰਦੀ ਆ। ਤੇ ਪਿੰਡ 'ਚ ਆਪਾਂ ਐ ਹੈਂਕੜੀਬਾਜ਼ੀ ਕਰਕੇ ਨਾ ਤਾਂ ਕਿਸੇ ਨੇ ਕੋਈ ਖੱਟਣਾ, ਕਿਉਂ ਦਫਾੜ ਆਪਾਂ ਨਾ ਪਾਈਏ। ਜੇ ਤੁਸੀਂ ਐਂ ਕਰੀ ਜਾਓਗੇ ਤਾਂ ਮੇਰੇ ਖਿਲਾਫ, ਮੈਂ ਤਾਂ ਇਹ ਕਹਿਣਾ, ਮੈਂ ਤਾਂ ਖੁੱਲੀ ਕਿਤਾਬ ਆ, ਮੇਰੇ ਖਿਲਾਫ ਜੋ ਮਰਜ਼ੀ ਬੋਲੋ, ਪਰ ਜੇ ਮੈਂ ਬੋਲਣ ਲੱਗ ਗਿਆ ਤੇ ਫਿਰ ਸੋਥੋਂ ਝੱਲਿਆ ਨਹੀਂ ਜਾਣਾ।
ਸੱਚਾਈ ਤਾਂ ਸੱਚਾਈ ਆ ਯਾਰ।
ਹਾਂ, ਤੇ ਜਿਹੜੀ ਕੋਈ ਸੱਚਾਈ ਆ, ਅਸੀਂ ਸੱਚਾਈ ਦਿਖਾਈ ਆ।
ਅਸੀਂ ਤਾਂ ਸੱਚੀਆਂ ਗੱਲਾਂ
ਤੁਸੀਂ ਗਲਤੀ ਮੰਨਣ ਦੀ ਬਜਾਏ ਤੁਸੀਂ ਉਲਟੇ ਸਮਾਂ ਦੀ ਹੈਂਕੜਬਾਜ਼ੀ ਤੇ ਹੋ ਗਏ। ਤੇ ਗੱਲ ਇਹ ਆ, ਇਹ ਕਿਹੜਾ ਕੋਈ ਆਪਣੇ ਪਿੰਡ ਦੇ ਵਸਨੀਕ ਨਹੀਂ। ਜਦੋਂ ਅੱਗ ਲੱਗ ਗਈ ਸੀ, ਚਲੋ ਤੁਹਾਡੇ ਟੈਂਕੀ ਦੇ ਵਿੱਚ ਪਾਣੀ ਹੈ ਨਹੀਂ ਸੀ, ਤੁਹਾਡੇ ਕੋਲੇ ਹੋਰ ਕਿੰਨੇ ਥਾਵਾਂ ਦੇ ਪ੍ਰਬੰਧ ਆ, ਤੁਸੀਂ ਹੋਰ ਵੀ ਪਾਸਿਓਂ ਭੇਜ ਸਕਦੇ ਸੀ, ਪਾਸੇ ਆਪਣੇ ਟੈਂਕੀਆਂ ਹੈਗੀਆਂ। ਤੁਸੀਂ ਨਹੀਂ ਆਪਦੀ ਤੁਹਾਡੀ ਠੀਕ ਨਹੀਂ ਸੀ, ਤੁਹਾਡੀ ਖਰਾਬ ਸੀ, ਆਪਾਂ ਤੁਹਾਡੇ ਨਾਲ ਸਹਿਮਤ ਆ ਇਸ ਗੱਲ ਨਾਲ ਵੀ ਪਾਣੀ ਤੁਹਾਡੇ ਹੈ ਨਹੀਂ ਸੀ ਟੈਂਕੀ 'ਚ, ਤੇ ਤੁਸੀਂ ਪਾਸੇ ਤੋਂ ਵੀ ਕੋਈ ਹੋਰ ਪਿੰਡ 'ਚ ਕਿੰਨੀਆਂ ਟੈਂਕਾਂ ਬਣਾਵਾਂਗਾ, ਤੁਹਾਡੇ ਕੋਲ ਕਿੰਨੇ ਨੰਬਰ ਆ, ਤੁਸੀਂ ਉੱਥੋਂ ਭੇਜ ਸਕਦੇ ਸੀ ਵੀ ਭਾਈ ਗੱਲ ਇਹ ਵੀ ਸਾਡੇ ਪਿੰਡ ਆਹ ਹਾਲਾਤ ਹੋ ਗਏ ਤੇ ਵੀ ਭਾਈ ਉੱਥੇ ਅੱਗ ਬੁਝਾ ਕੇ ਆਓ।
ਆਹ ਤੇ ਬਾਉਂਡਰੀ ਹੈਗੀ ਆ
ਤੇ ਕਿਉਂ ਤੁਹਾਡੇ ਆਖੇ ਅਗਲੇ ਨੇ ਮਿੰਟ 'ਚ ਆ ਜਾਣਾ ਸੀ। ਆਮ ਬੰਦੇ ਦੀ ਬੰਦਾ ਗੱਲ ਨਹੀਂ ਸੁਣਦਾ ਹੁੰਦਾ ਛੇਤੀ।
ਇਹਨਾਂ ਦੇ ਬੁੱਤ ਹੁੰਦੇ ਆ ਯਾਰ।
ਤੇ ਇਹ ਗੱਲ ਇਹ ਆ, ਆਪਾਂ ਵਾਰ-ਵਾਰ ਫੇਰ ਕਹਿੰਦੇ ਆ ਵੀ ਤੁਸੀਂ ਇਹੋ ਜਿਹੀਆਂ ਗਲਤੀਆਂ ਨਾ ਕਰਿਆ ਕਰੋ। ਜੇ ਕੋਈ ਗੱਲਬਾਤ ਹੋ ਵੀ ਜਾਂਦੀ ਆ, ਪਹਿਲੀ ਗੱਲ ਤਾਂ ਪ੍ਰਮਾਤਮਾ ਕਿਸੇ ਤੇ ਵਕਤ ਪਾਵੇ ਨਾ, ਪਹਿਲੀ ਗੱਲ
ਅੱਗ ਤਾਂ ਹਜੇ ਵਕਤ ਹਜੇ ਵੀ ਲੱਗੀ ਪਈ ਹੈ।
ਹੂੰ ਹੁਣ ਫੇਰ ਚੱਲੀ ਜਾਂਦੀ ਅੱਗ ਤਾਂ।
ਤਾਂ ਕਿਸੇ ਤੇ ਵਕਤ ਪਾਵੇ ਨਾ। ਤੇ ਜੇ ਕਿਤੇ ਕੋਈ ਕਈ ਵਾਰੀ ਚਲੋ ਗਰਮੀ ਦਾ ਮਹੀਨਾ ਕੋਈ ਅੱਗ ਲੱਗ ਵੀ ਜਾਂਦੀ ਆ, ਤਾਂ ਗੱਲ ਇਹ ਆ ਵੀ ਤੁਸੀਂ ਨਾ ਇਹੋ ਜਿਹੀ ਗਲਤੀ ਨਾ ਕਰਿਆ ਕਰੋ। ਬੇਸ਼ੱਕ ਤੁਹਾਨੂੰ ਕੋਈ ਜਵਾਕ ਵੀ ਫੋਨ ਕਰਦੇ, ਜਵਾਕ ਦੇ ਫੋਨ ਦੇ ਸੱਦੇ ਤੇ ਵੀ ਤੁਸੀਂ ਨਾ ਪਹੁੰਚਿਆ ਕਰੋ। ਤੇ ਹਾਂ, ਤੇ ਇਹ ਆਪਾਂ ਇਹ ਵਾਰ-ਵਾਰ ਅੱਜ ਵੀ ਆਪਾਂ ਇਹਨਾਂ ਨੂੰ ਕਹਿੰਦੇ ਆ ਵੀ ਤਿੰਨ ਹੇਲੇ ਹੋ ਗਏ, ਨੁਕਸਾਨ ਵਿਚਾਰਿਆਂ ਦਾ ਬਹੁਤ ਹੋ ਜਾਂਦਾ, ਵੀ ਇਹ ਵੀ ਥੋੜੀ ਜਿਹੀ ਨਿਗਾਹ ਰੱਖਣ ਵੀ ਕੌਣ ਆ ਬੰਦਾ ਨੁਕਸਾਨ ਕਰਨ ਵਾਲਾ, ਕੌਣ ਕਿਵੇਂ ਕੋਈ ਗੱਲਬਾਤ, ਕਿਉਂ ਆਏ ਆ ਗੱਲਬਾਤ।
ਅਸੀਂ ਗੁੱਸਾ ਸਾਨੂੰ ਹਜੇ ਵੀ ਮੱਚੀ ਜਾਂਦੀ ਅੱਗ ਤਾਂ।
ਜਿੰਨਾ ਚਿਰ ਆਪਾਂ ਬੰਦਾ ਫੜਦੇ ਨਹੀਂ, ਉਹਨਾਂ ਚਿਰ ਆਪਾਂ ਕਿਸੇ ਦਾ ਨਾਮ ਹੀ ਨਹੀਂ ਲੈ ਸਕਦੇ। ਤੇ ਚਲੋ ਗੱਲ ਇਹ ਆ, ਇਹਦਾ ਤਾਂ ਇਹਦੀ ਗਰੀਬ ਮਾਰ ਤਾਂ ਹੋ ਗਈ ਆ ਨਾ। ਤੇ ਇਹੀ ਬੇਨਤੀਆਂ ਸੀ। ਤੇ ਆਹ ਤੁਹਾਨੂੰ ਸਾਰੀ ਸਲੀਅਤ ਆ ਜਿਹੜੀ ਦਿਖਾਤੀ ਆ। ਤੇ ਆਹ ਆਪਾਂ ਜਿਹੜਾ ਗਵਾਂਢੀ ਸੀ ਤੇ ਆਹ ਵੀਰੀ ਨਾਲ ਵੀ ਤੁਹਾਡੀ ਗੱਲਬਾਤ ਆਪਾਂ ਤੜਕੇ ਕਰਾਤੀ ਸੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਜਿਹੜੀ ਅੱਗ ਲੱਗੀ ਸੀਗੀ ਵੀਰੇ ਗੱਟੂ ਦੀ ਤੂੜੀ ਨੂੰ, ਉਹਦਾ ਸਹੀ ਮਸਲਾ ਕੀ ਸੀਗਾ?
ਹਾਂ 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 ਪਤਾ ਇਹ ਸੋਮਵਾਰ ਨੂੰ ਅੱਗ ਲੱਗੀ ਸੀ।
ਸੋਮਵਾਰ ਨੂੰ।
ਹਾਂ, ਜਦੋਂ ਅੱਗ ਲੱਗ ਗਈ, ਅਸੀਂ ਸਾਰਿਆਂ ਨੇ, ਗਲੀ ਵਾਲਿਆਂ ਨੇ, ਸਤਿਕਾਰ ਕਮੇਟੀ ਵਾਲੇ, ਉਹ ਮੁੰਡਾ ਮਨਦੀਪ ਲੱਗਿਆ ਸਾਡੇ ਗਵਾਂਢੋਂ, ਅਸ ਪੁੱਚੀ ਦਾ ਮੁੰਡਾ, ਉਹਨੂੰ ਅਸੀਂ ਫੋਨ ਲਾਇਆ ਵੀ ਮਨਦੀਪ ਬਿੱਲੂ ਗੱਡੀ ਭੇਜ ਵੀ ਅੱਗ ਲੱਗ ਗਈ।
ਹਾਂ ਹਾਂ, ਠੀਕ ਹੈ, ਪੁੱਛੀ ਦਾ ਮੁੰਡਾ। ਹਾਂ, ਹੂੰ,
ਉਹ ਕਹਿੰਦਾ ਉਹ ਆਂਟੀ ਅਸੀਂ ਹੈਗੇ ਉੱਥੇ ਕਾਫਲੇ 'ਚ ਵੋਟਾਂ ਵਾਲੇ 'ਚ, ਅਤੇ ਮੈਂ ਦੱਸਦਾ ਤੁਹਾਨੂੰ।
ਠੀਕ ਹੈ, ਹਾਂ।
ਉਹਦਾ ਦੁਬਾਰਾ ਮਨਦੀਪ ਦਾ ਫੋਨ ਆ ਗਿਆ, ਕਹਿੰਦਾ ਮਾਸੀ ਵੀ ਉਹ ਗੱਡੀ ਖਾਲੀ ਖੜੀ ਆ।
ਹੂੰ। ਹੂੰ।
ਚਲੋ ਉਦੋਂ ਬਾਅਦ ਅਸੀਂ ਫੋਨ ਕੱਟਤੇ।
ਹੂੰ।
ਉਦੋਂ ਬਾਅਦ ਮਨਦੀਪ ਕਾਫਲੇ ਚੋਂ ਆ ਗਿਆ ਜਦੋਂ, ਤੇ ਮਨਦੀਪ ਨੇ ਆਪ ਆ ਕੇ ਤੂੜੀ ਵੀ ਬੁਝਾਈ ਆ, ਸੱਤ ਵੀ ਪਟਾਈ ਆ ਨਾਲ।
ਹੂੰ। ਹਾਂ।
ਜਿੰਨਾ ਕੁ ਮਨਦੀਪ ਨੇ ਕੰਮ ਕੀਤਾ ਕੀਤਾ ਉਹਨੇ।
ਠੀਕ ਆ, ਵੀ ਨਾਲ ਲੱਗਿਆ ਹੈਗਾ।
ਹਾਂ, ਗਵਾਂਢ ਤਰਫੋਂ ਵੀ ਉਹ ਸਾਰਾ ਕੰਮ ਉਹਨੇ ਮੂਹਰੇ ਲਾ,
ਹਾਂ, ਵੀ ਉਹ ਤਾਂ ਦੂਜੇ ਵੀ ਜਦੋਂ ਘਰਾਂ ਦੇ ਸੀਗੇ ਉਹ ਵੀ ਨਾਲ ਲੱਗ ਗਿਆ।
ਉਹ ਵੀ ਨਾਲ ਲੱਗਿਆ ਮਨਦੀਪ ਨੇ ਸਾਰਾ ਕੰਮ ਕੀਤਾ।
ਹਾਂ। ਹੂੰ।
ਪਰ ਮਨਦੀਪ ਕਹਿੰਦਾ ਵੀ ਪਾਣੀ ਹੈ ਨਹੀਂ ਗੱਡੀ 'ਚ।
ਹੂੰ।
ਉਦੋਂ ਬਾਅਦ ਅਸੀਂ ਚੁੱਪ ਕਰ ਗਏ ਵੀ ਇਹਦੇ ਵੱਸ ਦੀ ਕੀ ਗੱਲ ਆ ਕਰੇ।
ਹੂੰ।
ਉਦੋਂ ਬਾਅਦ ਅਸੀਂ ਅੱਜ ਸੁਬਾਹ ਫੋਨ ਲਾਇਆ ਮਨਦੀਪ ਨੂੰ ਵੀ ਮਨਦੀਪ ਇਹਨਾਂ ਨੂੰ ਕਹਿ ਭਾਈ ਵੀ ਅੱਗ ਬੁਝੀ ਨਹੀਂ ਅਜੇ, ਪਾਈਪਾਂ ਨਾਲ ਬਹੁਤ ਬੁਝਾ ਹਟੇ, ਤਿੰਨ ਦਿਨ ਹੋ ਗਏ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ ਵੀ ਅੱਗ ਵੀ ਉਹ ਪਾਣੀ ਹੈ ਨਹੀਂ ਉਹ ਕਹਿੰਦੇ ਗੱਡੀ 'ਚ।
ਹੂੰ।
ਫਿਰ ਮੈਂ ਕਾਕੇ ਮਿਸਤਰੀ ਨੂੰ ਫੋਨ ਲਾਇਆ।
ਹੂੰ।
ਕਾਕੇ ਮਿਸਤਰੀ ਵੀ ਸਤਿਕਾਰ ਕਮੇਟੀ ਦੇ ਵਿੱਚ ਆ, ਤੇ ਕਾਕੇ ਮਿਸਤਰੀ ਨੇ ਕਿਹਾ ਤੇ ਉਹਨੇ ਤੇ ਅੱਜ ਅੱਗ ਤੇ ਅੱਜ ਅੱਗ ਤੇ ਕਾਬੂ ਪਿਆ ਗਾ ਜਦੋਂ ਗੱਡੀ ਆ ਗਈ।
ਹੂੰ। ਹੂੰ। ਕਿਆ ਠੀਕ ਹੈ। ਤੇ ਇੱਕ ਜਿਹੜੀ ਆਪਾਂ ਵੀਡੀਓ ਪਾਈ ਹੈਗੀ, ਆਪਾਂ ਲੈਬ ਚ ਲਾਇਆ ਸੀ ਪਹਿਲਾਂ, ਉਹ ਤੂੰ ਫੋਨ ਕਰਕੇ ਕਿਹਾ ਸੀਗਾ ਵੀ ਗੱਲ ਇਹ ਆ ਵੀ ਪਟਵਾਰੀ ਨੇ ਤੇ ਆਪਾਂ ਨੂੰ ਤਹਿਸੀਲਦਾਰ ਨੇ ਕਿਹਾ ਵੀ ਉੱਥੇ ਵੀਡੀਓ ਬਣਾ ਲਓ ਤੇ ਵੀ ਆਪਾਂ ਇਹਨਾਂ ਨੂੰ ਮੁਆਵਜ਼ਾ ਦਵਾ ਦਾਂਗੇ।
ਹਾਂ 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 ਮੁਆਵਜ਼ਾ ਦਵਾ ਦਿਆਂਗੇ। ਹਾਂ
ਹਾਂ, ਉਹਦੇ ਵਿੱਚ ਆਪਾਂ ਤਾਂ ਉਹ ਜਿਹੜੀ ਵੀਡੀਓ ਉਹ ਦਿਖਾਉਂਦੇ ਸੀਗੇ ਵੀ ਉਹਨਾਂ ਨੂੰ ਦਿਖਾਉਣ ਦੀ ਖਾਤਰ ਬਣਾਉਂਦੇ ਸੀ, ਤੇ ਉਹਦੇ ਵਿੱਚ ਬਾਅਦ ਦੇ ਵਿੱਚ ਬੀਰੀ ਨੇ ਤੇ ਬੀਰੀ ਦੇ ਘਰ ਵਾਲੀ ਨੇ ਆ ਕੇ ਆਪਦੀ ਸਥਿਤੀ ਦੱਸਤੀ।
ਹਾਂ ਹਾਂ ਹਾਂ
ਮੁੜ ਕੇ ਮੈਂ ਉਹਨਾਂ ਤੇ ਯਕੀਨ ਨਹੀਂ ਕਰਿਆ, ਮੈਂ ਤੈਨੂੰ ਆ ਕੇ ਪੁੱਛਣ ਲੱਗ ਗਿਆ ਵੀ ਗੱਲ ਕੀ ਹੋਈ ਆ।
ਹਾਂ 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 ਹਾਂ
ਤੂੰ ਆਹ ਜਿਹੜੀ ਅਸਲੀਅਤ ਗੱਲ ਦੱਸ ਦੇ ਵੀ ਭਾਈ ਗੱਲ ਇਹ ਆ ਵੀ ਪਹਿਲਾਂ ਤੁਸੀਂ ਫੋਨ ਲਾਏ ਆ ਵੀ ਉਹਨਾਂ ਨੂੰ
ਪਹਿਲਾਂ ਅਸੀਂ ਫੋਨ ਲਾਏ ਸੀ ਅਸੀਂ, ਹਾਂ ਹਾਂ ਅਸੀਂ ਲਾਏ ਸੀ, ਕੇਵਲੀ ਨੇ ਵੀ ਲਾਇਆ ਸੀ, ਅਸੀਂ ਵੀ ਲਾਇਆ ਸੀ ਫੋਨ, ਅਸੀਂ ਲਾਏ ਸੀ।
ਵੀ ਤੁਹਾਡੇ ਆਖੇ ਤੋਂ ਆਏ ਨਹੀਂ ਉਹ। ਠੀਕ ਹੈ। ਹਾਂ
ਉਦੋਂ ਕਹਿੰਦੇ ਵੀ ਪਾਣੀ ਹੈ ਨਹੀਂ ਗੱਡੀ 'ਚ, ਵੀ ਮਨਦੀਪ ਤਾਂ ਕਹਿੰਦਾ ਵੀ ਮਾਸੀ ਪਾਣੀ ਹੈ ਨਹੀਂ ਗੱਡੀ 'ਚ।
ਹਾਂ,
ਮਨਦੀਪ ਆਪ ਆ ਗਿਆ, ਜਿੰਨਾ ਕੁ ਕਰਿਆ ਮਨਦੀਪ ਨੇ ਆਪਦੇ ਹੱਥੀਂ ਕਰਿਆ ਕੰਮ। ਤੇ ਪਰ ਸਤਿਕਾਰ ਕਮੇਟੀ ਦਾ ਫਰਜ਼ ਬਣਦਾ ਸੀ ਵੀ ਇਹ ਗੱਡੀ ਪਾਣੀ ਦੀ ਭਰ ਕੇ ਖੜਾਉਣ ਦਾ ਫਰਜ਼ ਬਣਦਾ।
ਭਰ ਕੇ ਖੜਾਉਣ ਦਾ।
ਹਾਂ, ਇਹ ਪਿੰਡ ਦੀ ਐਡੀ ਆਬਾਦੀ ਆ, ਕਦੋਂ ਵੀ ਕਿਸੇ ਨੂੰ ਅੱਗ ਵਗੈਰਾ ਪੈ ਸਕਦੀ ਆ।
ਹਾਂ, ਚਲੋ ਫਿਰ ਜੇ ਉਹਦੇ ਪਾਣੀ ਹੈ ਨਹੀਂ ਸੀ ਦੂਜੇ ਦਿਨ ਸਹੀ, ਤੇ ਅੱਜ ਅੱਜ ਕਿਵੇਂ ਪਾਣੀ ਆ ਗਿਆ ਮਿੰਟੋ ਮਿੰਟੀ?
ਦੂਜੇ ਦਿਨ ਕਰਦੇ, ਤੀਜੇ ਦਿਨੋਂ ਕਰਦੇ, ਅੱਜ ਚੌਥਾ ਦਿਨ ਹੋ ਗਿਆ।
ਹਾਂ, ਤੇ ਇਹ ਆਪਾਂ ਕੋਈ ਇਹਨਾਂ ਦੇ ਕੋਈ ਠੀਕ ਆ, ਜੇ ਆਪਾਂ ਕਹੀਏ ਵੀ ਆਪਾਂ ਕੋਈ ਇਹਨਾਂ ਦੇ ਖਿਲਾਫ ਨਹੀਂ, ਤੇ ਆਪਾਂ ਕੋਈ ਇਹਨਾਂ ਦੇ ਖਿਲਾਫ ਨਹੀਂ, ਪਿੰਡ 'ਚ ਅਸੀਂ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਤੇ ਹਾਂ
ਚਲੋ ਅਸੀਂ ਤਾਂ ਕਹਿੰਦੇ ਆ ਵੀ ਪਿੰਡ 'ਚ ਮਾਹੌਲ, ਪਿੰਡ ਮਾਹੌਲ 'ਚ ਖਰਾਬ ਨਹੀਂ ਕਰਨਾ, ਨਾ ਕੋਈ ਸਤਿਕਾਰ ਕਮੇਟੀ ਵਾਲੇ ਆਪਾਂ ਤੋਂ ਕੋਈ ਆਪਣੇ ਭੈਣ ਭਰਾ ਗਏ, ਪਰ ਇਹਨਾਂ ਨੂੰ ਇਹ ਤੁਰਤ ਪੈਰ ਐਕਸ਼ਨ ਲੈਣਾ ਚਾਹੀਦਾ ਸੀ ਜਦੋਂ ਅੱਗ ਲੱਗ ਗਈ ਸੀ।
ਹਾਂ ਲੈਣਾ ਚਾਹੀਦਾ। ਤੇ ਜੇ ਭਾਈ ਤੁਸੀਂ ਬਾਹਲਾ ਗਾਹਾਂ ਸਾਡੇ ਲੰਘੋਗੇ, ਹੱਦਾਂ ਪਾਰ ਕਰੋਗੇ, ਫੇਰ ਅਸੀਂ ਉਹੋ ਜਿਹਾ ਸਾਥੋਂ ਜਵਾਬ ਸਵਾਬ ਸੁਣੋਗੇ।
ਹਾਂ, ਫਿਰ ਉਹੋ ਜਿਹਾ ਜਵਾਬ ਸਵਾਬ ਕਰਾਂਗੇ।
ਹਾਂ ਹਾਂ, ਤੇ ਇਹ ਇਹ ਸਾਡੇ
ਸਾਡੇ ਸਾਰੇ ਘਰ ਮੱਚ ਜਾਂਦੇ ਅੱਗ 'ਚ, ਫਿਰ ਅਸੀਂ ਕੀ ਕਰਦੇ? ਸਾਡੇ ਜਵਾਕ ਜਲੇ ਮੱਚ ਜਾਂਦੇ। ਸਾਨੂੰ ਸਤਿਕਾਰ ਕਮੇਟੀ ਦਾ ਤੇ ਸਾਨੂੰ ਗੱਡੀ ਦਾ ਕੀ ਭਾਅ ਪਿੰਡ ਨੂੰ।
ਭਾਗ ਆ।
ਹਾਂ
ਤੇ ਇਹ ਠੀਕ ਆ ਗੱਲ ਜੀ, ਤੇ ਧੰਨਵਾਦ ਤੁਹਾਡਾ, ਤੇ ਆਪਾਂ ਇਹੀ ਸੱਚਾਈ ਜਾਣਨੀ ਸੀ, ਤੇ ਧੰਨਵਾਦ।
ਹਾਂ ਹਾਂ।
ਹਾਂਜੀ, ਅੱਛਾ, ਕੋਈ ਗੱਲ ਨਹੀਂ, ਘਰੇ ਨਹੀਂ ਤਾਂ।
ਆ ਇੱਧਰ ਜੇ ਵੀ ਲਾ ਮਨਦੀਪ, ਤੇਰਾ ਉਰਲੇ ਪਾਸੇ ਆ, ਇੱਥੇ ਤੂੰ ਆਇਆ ਕੱਢਦੀ ਐ।
ਇੱਥੇ ਬਹੁਤ ਟਾਈਮ ਲੱਗ ਜੂ।
ਹਾਂ।